ਇੱਕ ਦੇਸ਼ ਪਿਆਰ ਦਾ ਗੀਤ ਮੈਂ ਤੁਹਾਡੀ ਨਜ਼ਰ ਕਰਨ ਜਾ ਰਿਹਾ ਕਿ ਪੰਜਾਬ ਜਿਹੜਾ ਹੈ, ਇਸ ਵਿੱਚ ਬਹਾਦਰ ਵੀ ਬਹੁਤ ਹਨ, ਦਾਨੀ ਵੀ ਬਹੁਤ ਹਨ, ਬਹੁਤ ਮਿਲਾਪੜੇ ਲੋਕ ਹਨ ਤੇ ਉਹਨਾਂ ਦੇ ਕੀ ਕੀ ਸੁਭਾਅ ਹੈ, ਇਸ ਇਸ ਗੀਤ ਵਿੱਚ ਤੁਹਾਨੂੰ ਨਜ਼ਰ ਆਏਗਾ। ਦੇਖਣਾ ਜੀ ਸਰ। ਇਹ ਧਰਤੀ ਹੈ ਸਾਂਝੀ ਸਾਰੇ ਗੁਰੂਆਂ ਪੀਰਾਂ ਦੀ। ਬੇਲੀ ਜੀ, ਇਹ ਧਰਤੀ ਹੈ ਸਾਂਝੀ ਸਾਰੇ ਗੁਰੂਆਂ ਪੀਰਾਂ ਦੀ, ਭਗਤ ਸਿੰਘ, ਕਰਤਾਰ ਸਰਾਭੇ ਸੂਰਮੇ ਵੀਰਾਂ ਦੀ। ਧੰਨਵਾਦ ਜੀ। ਇਹ ਧਰਤੀ ਹੈ ਸਾਂਝੀ ਸਾਰੇ ਗੁਰੂਆਂ ਪੀਰਾਂ ਦੀ, ਭਗਤ ਸਿੰਘ, ਕਰਤਾਰ ਸਰਾਭੇ ਸੂਰਮੇ ਵੀਰਾਂ ਦੀ। ਤੇ ਭਾਰਤ ਦੀ ਫੁਲਵਾੜੀ ਅੰਦਰ ਫੁੱਲ ਗੁਲਾਬ ਦੇ, ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ। Thank you sir, ਸ਼ੁਕਰੀਆ ਜੀ। ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ। ਸੁੱਖੀ ਜੀ, ਸੁੱਖੀ ਜੀ, ਹਾਂਜੀ, ਸੁੱਖੀ ਵਾਲੀਆ ਜੀ, ਇਹ ਫੂਲੇ ਵਾਲੀਆ ਸਾਹਿਬ ਸਾਡੇ ਸਟੇਜ ਨੂੰ ਕਵਰਿੰਗ ਕਰ ਰਹੇ ਹਨ ਸਾਰੀ ਆਪਣੇ ਕੈਮਰੇ ਦੇ ਵਿੱਚ ਤੇ ਬੜੀ ਖੁਸ਼ੀ ਲੈ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਖੇਡਣ ਖੇਡਾਂ ਨਾਲ ਖੇਜ਼ਿਆਂ, ਖੁੱਲ੍ਹੇ ਡੁੱਲ੍ਹੇ ਦਿਲ ਹੁੰਦੇ ਪੰਜਾਬੀ ਵੀਰਾਂ ਦੇ। ਖੇਡਣ ਖੇਡਾਂ ਨਾਲ ਨੇਜ਼ਿਆਂ ਤੇ ਸ਼ਮਸ਼ੀਰਾਂ ਦੇ। ਖੁੱਲ੍ਹੇ ਡੁੱਲ੍ਹੇ ਦਿਲ ਹੁੰਦੇ ਪੰਜਾਬੀ ਵੀਰਾਂ ਦੇ, ਖੇਡਣ ਖੇਡਾਂ ਨਾਲ ਨੇਜ਼ਿਆਂ ਤੇ ਸ਼ਮਸ਼ੀਰਾਂ ਦੇ। ਪਿੱਛੇ ਕਦੇ ਨਾ ਹਟਦੇ, ਢਿੱਲੋਂ ਸਾਹਿਬ, ਪਿੱਛੇ ਕਦੇ ਨਾ ਹਟਦੇ, ਦੁਸ਼ਮਣ ਨੂੰ ਵੰਗਾਰਦੇ, ਇੱਥੇ ਯੋਧੇ ਵਸਦੇ ਨੀਲੇ ਦੇ ਅਸਵਾਰ ਦੇ। ਪਿੱਛੇ ਕਦੇ ਨਾ ਹਟਦੇ, ਦੁਸ਼ਮਣ ਨੂੰ ਵੰਗਾਰਦੇ, ਇੱਥੇ ਯੋਧੇ ਵਸਦੇ ਨੀਲੇ ਦੇ ਅਸਵਾਰ ਦੇ। ਤੇ ਟੌਰ ਇਹਨਾਂ ਦੀ ਦੁਨੀਆ ਉੱਤੇ ਵਾਂਗ ਨਵਾਬ ਦੇ, ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ। ਇਹਨਾਂ ਦੀ ਸਿਫਤ ਕੀ ਆ, ਉਹ ਦੱਸ ਰਿਹਾ ਤੁਹਾਨੂੰ। ਇਸ ਦੇ ਵਾਸੀ ਹਰ ਖੇਤਰ ਵਿੱਚ ਨਾਮ ਕਮਾਉਂਦੇ ਨੇ, ਖੇਤਰ ਕੋਈ ਵੀ ਹੋਵੇ, ਇਸ ਦੇ ਵਾਸੀ ਹਰ ਖੇਤਰ ਵਿੱਚ ਨਾਮ ਕਮਾਉਂਦੇ ਨੇ, ਹਰ ਮਸਲੇ ਹਰ ਮਹਿਫਲ ਵਿੱਚ ਮੋਹਰੀ ਅਖਵਾਉਂਦੇ ਨੇ। ਹਰ ਮਸਲੇ ਹਰ ਮਹਿਫਲ ਵਿੱਚ ਮੋਹਰੀ ਅਖਵਾਉਂਦੇ ਨੇ। ਬੋਲ ਬਾਲਾ ਹੈ ਦੁਨੀਆ ਉੱਤੇ ਖਾਸ ਕਮਾਲ ਦਾ, ਤੇ ਪਾਣੀਆਂ ਦੇ ਨਾਲ ਜੁੜਿਆ ਹੈ ਇਤਿਹਾਸ ਪੰਜਾਬ ਦਾ। ਬੋਲ ਬਾਲਾ ਹੈ ਦੁਨੀਆ ਉੱਤੇ, ਅਗਨੀਹੋਤਰੀ ਸਾਹਿਬ, ਬੋਲ ਬਾਲਾ ਹੈ ਦੁਨੀਆ ਉੱਤੇ ਖਾਸ ਕਮਾਲ ਦਾ, ਤੇ ਪਾਣੀਆਂ ਦੇ ਨਾਲ ਜੁੜਿਆ ਹੈ ਇਤਿਹਾਸ ਪੰਜਾਬ ਦਾ। ਪਾਣੀਆਂ ਦੇ ਨਾਲ ਜੁੜਿਆ ਹੈ ਇਤਿਹਾਸ ਪੰਜਾਬ ਦਾ। ਕਿੱਸੇ ਚੱਲਦੇ ਆਉਂਦੇ ਸਤਲੁਜ ਅਤੇ ਚਨਾਬ ਦੇ, ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ, ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ। ਇੱਕ ਸ਼ੇਰ ਆਪ ਜੀ ਦੀ ਨਜ਼ਰ ਕਰਨ ਜਾ ਰਿਹਾ ਜੀ।
ਸਾਨੂੰ ਮਾਣ ਹੈ ਧਰਤੀ ਪੰਜਾਬ ਦੀ ਤੇ, ਸਾਨੂੰ ਮਾਣ ਹੈ ਧਰਤੀ ਪੰਜਾਬ ਦੀ ਤੇ, ਜਿਹਨੇ ਸੂਰਮੇ ਬੇਮਿਸਾਲ ਜੰਮੇ। ਰੱਸੇ ਚੁੰਮ ਕੇ ਫਾਂਸੀ ਤੇ ਚੜ੍ਹੇ ਜਿਹੜੇ, ਅਣਖੀ ਮਾਵਾਂ ਨੇ ਇਹੋ ਜਿਹੇ ਲਾਲ ਜੰਮੇ। ਧੰਨਵਾਦ ਜੀ। ਇਹ ਅਣਖੀ ਇਹੋ ਜਿਹੇ ਮਾਵਾਂ ਨੇ ਲਾਲ ਜੰਮੇ। ਉੱਚੀ ਰੱਖੀ ਹੈ ਸਦਾ ਹੀ ਸ਼ਾਨ ਇਸ ਦੀ, ਧਰਤੀ ਮਾਤਾ ਦੀ, ਭਾਰਤ ਮਾਤਾ ਦੀ ਸ਼ਾਨ ਰੱਖੀ ਹੈ। ਉੱਚੀ ਰੱਖੀ ਹੈ ਸਦਾ ਹੀ ਸ਼ਾਨ ਇਸ ਦੀ, ਐਰ ਗੈਰ ਕੋਈ ਗੱਲ ਨਹੀਂ ਕਹਿਣ ਦਿੱਤੀ। ਭਾਰਤ ਮਾਤਾ ਦੇ ਮੁਖ ਤੇ ਚੜ੍ਹੀ ਲਾਲੀ, ਸੂਰਬੀਰਾਂ ਨੇ ਫਿੱਕੀ ਨਹੀਂ ਪੈਣ ਦਿੱਤੀ। ਭਾਰਤ ਮਾਤਾ ਦੇ ਮੁਖ ਤੇ ਚੜ੍ਹੀ ਲਾਲੀ, ਸੂਰਬੀਰਾਂ ਨੇ ਫਿੱਕੀ ਨਹੀਂ ਪੈਣ ਦਿੱਤੀ। ਚਾਲੀ ਸਾਲ ਬਾਅਦ ਲੰਡਨ ਵਿੱਚ ਜਾ ਕੇ ਬਦਲਾ ਲੈਣਾ ਕੋਈ ਬੜੀ ਮਾਇਨੇ ਰਖਾਉਂਦੀ ਗੱਲ। ਕਿੱਦਾਂ ਦੇ ਜਜ਼ਬਾਤ, ਕਿੱਦਾਂ ਦੇ ਦਿਲ, ਕਿੰਨੇ ਮਜ਼ਬੂਤ ਇਰਾਦੇ ਹੋਣਗੇ ਇਹਨਾਂ ਦੇਸ਼ ਭਗਤਾਂ ਦੇ, ਪੰਜਾਬੀਆਂ ਦੇ। ਜਲਿਆਂ ਵਾਲੇ ਬਾਗ ਦੇ ਜਿਹਨੇ ਕਹਿਰ ਗੁਜ਼ਾਰੇ ਸੀ, ਜਲਿਆਂ ਵਾਲੇ ਬਾਗ ਤੇ ਜਿਹਨੇ ਕਹਿਰ ਗੁਜ਼ਾਰੇ ਸੀ, ਊਧਮ ਸਿੰਘ ਨੇ ਉਸ ਨੂੰ ਦਿਨੇ ਵਿਖਾ ਤੇ ਤਾਰੇ ਸੀ। ਬੇਦੋਸ਼ਾਂ ਦੇ ਉੱਤੇ ਜਿਸ ਨੇ ਫਾਇਰ ਕੀਤਾ ਸੀ, ਲੰਡਨ ਦੇ ਵਿੱਚ ਜਾ ਢੇਰੀ ਐਡਵਾਇਰ ਕੀਤਾ ਸੀ। ਬੇਦੋਸ਼ਾਂ ਦੇ ਉੱਤੇ ਜਿਸ ਨੇ ਫਾਇਰ ਕੀਤਾ ਸੀ, ਲੰਡਨ ਦੇ ਵਿੱਚ ਜਾ ਢੇਰੀ ਐਡਵਾਇਰ ਕੀਤਾ ਸੀ। ਤੇ ਢਿੱਲੋਂ ਸਾਹਿਬ, ਪਿਸਟਲ ਰੱਖ ਕੇ ਲੈ ਗਿਆ ਸੀ ਉਹ ਵਿੱਚ ਕਿਤਾਬ ਦੇ। ਤੇ ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ, ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ। ਪੰਜਾਬ ਦੇ ਬਹੁਤ ਸਾਰੇ ਪੱਖ ਆ, ਉਹਨਾਂ ਚੋਂ ਇੱਕ ਇਹ ਵੀ ਆ। ਸੋਹਣੀ ਸੁੰਦਰ ਧਰਤੀ ਦੇ ਇਹ ਪੰਜਾਂ ਨੀਰਾਂ ਦੀ, ਪਾਕ ਮੁਹੱਬਤ ਵੇਖੀ ਇੱਥੇ ਰਾਂਝੇ ਹੀਰਾਂ ਦੀ। ਸੋਹਣੀ ਸੁੰਦਰ ਧਰਤੀ ਦੇ ਇਹ ਪੰਜਾਂ ਨੀਰਾਂ ਦੀ, ਪਾਕ ਮੁਹੱਬਤ ਵੇਖੀ ਇੱਥੇ ਰਾਂਝੇ ਹੀਰਾਂ ਦੀ। ਵਾਰਸ ਵਰਗੇ, ਛਿੰਦਾ ਜੀ, ਵਾਰਸ ਵਰਗੇ ਸ਼ਾਇਰ ਲਿਖਦੇ ਕਿੱਸੇ ਪਿਆਰ ਦੇ, ਤੇ ਬੋਲ ਕਵੀਸ਼ਰ ਬੋਲਣ ਇੱਥੇ ਬੇਗੋ ਨਾਰ ਦੇ। ਵਾਰਸ ਵਰਗੇ ਸ਼ਾਇਰ ਲਿਖਦੇ ਕਿੱਸੇ ਪਿਆਰ ਦੇ, ਤੇ ਬੋਲ ਕਵੀਸ਼ਰ ਬੋਲਣ ਇੱਥੇ ਬੇਗੋ ਨਾਰ ਦੇ। ਵਿੱਚ ਹਵਾਵਾਂ ਅੱਜ ਵੀ ਗੂੰਜਣ ਬੋਲ ਰਬਾਬ ਦੇ, ਤੇ ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ, ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ। ਮੈਨੂੰ ਬੜਾ ਚੰਗਾ ਲੱਗਾ ਲਾਇਬ੍ਰੇਰੀ ਜਾ ਕੇ। ਮੈਂ ਜਦੋਂ ਵੀ ਆਉਣਾ, ਮੈਨੂੰ ਬੜਾ ਵਧੀਆ ਲੱਗਦਾ। ਅੱਜ ਮੈਂ ਨੋਟ ਹੀ ਕਰ ਲਏ ਸਾਰੇ ਆਹ ਲਾਇਬ੍ਰੇਰੀ ਬਾਰੇ ਜੋ ਕੁਝ ਸਰ ਹੋਣਾਂ ਨੇ ਲਿਖਿਆ। ਬਹੁਤ ਚੰਗਾ ਜੀ, ਧੰਨਵਾਦ। ਤੇ ਇਸ ਵੇਲੇ ਸਾਡੇ ਸਾਹਿਤਕਾਰਾਂ ਨੂੰ ਵੀ ਇਹ ਬਹੁਤ welcome ਕਹਿੰਦੇ ਹਮੇਸ਼ਾ ਹੀ। ਬਹੁਤ ਬਹੁਤ ਸ਼ੁਕਰੀਆ ਜੀ। ਰੰਗ ਬਰੰਗੀਆਂ ਰੁੱਤਾਂ ਦੀ ਕੀ ਸਿਫਤ ਸੁਣਾਵਾਂ ਮੈਂ, ਹਰ ਵੇਲੇ ਹਰ ਸਾਹ ਨਾਲ ਇਸ ਦੀ ਸੁੱਖ ਮਨਾਵਾਂ ਮੈਂ। ਜਿੱਥੇ ਮਰਜ਼ੀ ਚਲ ਜਾਓ, ਜਿਹੜੇ ਮਰਜ਼ੀ ਦੇਸ਼ ਨਾਲ ਪਿਆਰ ਕਰੋ, ਜਿੱਥੇ ਮਰਜ਼ੀ ਜਾ ਕੇ ਰੋਟੀ ਪਾਣੀ ਖਾਓ ਜੇ ਤੁਹਾਡਾ ਦਿਲ ਕਰਦਾ ਤੇ, ਪਰ ਆਪਣੇ ਪੰਜਾਬ ਨੂੰ ਨਹੀਂ, ਆਪਣੀ ਮਿੱਟੀ ਨੂੰ ਨਹੀਂ ਭੁੱਲਣਾ, ਕਿਉਂਕਿ ਰੰਗ ਬਰੰਗੀਆਂ ਰਿਫ- ਰੁੱਤਾਂ ਦੀ ਕੀ ਸਿਫਤ ਸੁਣਾਵਾਂ ਮੈਂ, ਹਰ ਵੇਲੇ ਹਰ ਸਾਹ ਨਾਲ ਇਸ ਦੀ ਸੁੱਖ ਮਨਾਵਾਂ ਮੈਂ। ਲਾਲੀ ਪਿੰਡ ਛਪਾਰ ਦਾ ਮੇਲਾ ਬਹੁਤ ਕਮਾਲ ਦਾ, ਤੇ ਰੌਸ਼ਨੀਆਂ ਦੇ ਜੁੜਿਆ ਰੌਸ਼ਨੀਆਂ ਰੌਸ਼ਨੀਆਂ ਨਾਲ ਜੁੜਿਆ ਹੈ ਇਤਿਹਾਸ ਪੰਜਾਬ ਦਾ।
ਕਿਆ ਬਾਤ!
ਰੰਗ ਬਰੰਗੀਆਂ ਰੁੱਤਾਂ ਦੀ ਕੀ ਸਿਫਤ ਸੁਣਾਵਾਂ ਮੈਂ, ਹਰ ਵੇਲੇ ਹਰ ਸਾਹ ਨਾਲ ਇਸ ਦੀ ਸੁੱਖ ਮਨਾਵਾਂ ਮੈਂ। ਲਾਲੀ ਪਿੰਡ ਛਪਾਰ ਦਾ ਮੇਲਾ ਬਹੁਤ ਕਮਾਲ ਦਾ, ਰੌਸ਼ਨੀਆਂ ਦਾ ਮੇਲਾ ਨਾ ਜਗਰਾਵਾਂ ਨਾਲ ਦਾ, ਰੌਸ਼ਨੀਆਂ ਦਾ ਮੇਲਾ ਨਾ ਜਗਰਾਵਾਂ ਨਾਲ ਦਾ। ਤੇ ਦਿਨ ਤਿਉਹਾਰ ਨਾ ਗਿਣੇ ਜਾਂਦੇ ਬੇਅੰਤ ਹਿਸਾਬ ਦੇ, ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ। ਸੋਹਣੀ ਸੁੰਦਰ ਧਰਤੀ ਦੇ ਪੰਜਾਂ ਨੀਰਾਂ ਦੀ, ਇਹ ਹੈ ਸੋਹਣੀ ਸੋਹਣੀ ਧਰਤੀ ਪੰਜਾਂ ਨੀਰਾਂ ਦੀ, ਭਗਤ ਸਿੰਘ, ਕਰਤਾਰ ਸਰਾਭੇ ਸੂਰਮੇ ਵੀਰਾਂ ਦੀ। ਭਾਰਤ ਦੀ ਫੁਲਵਾੜੀ ਅੰਦਰ ਫੁੱਲ ਗੁਲਾਬ ਦੇ, ਤੇ ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ, ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ, ਵਾਰੇ ਵਾਰੇ ਜਾਵਾਂ ਮੈਂ ਸੋਹਣੇ ਪੰਜਾਬ ਦੇ। ਸ਼ੁਕਰੀਆ, ਧੰਨਵਾਦ।
ਬਹੁਤ ਵਧੀਆ।